Guru Nanak Sahib ji ਜਿੱਥੇ ਉਹ ਸਿੱਖ ਧਰਮ ਦੇ ਬਾਨੀ ਨੇ ਨਾ, ਜਿੱਥੇ ਉਹ ਸਿੱਖ ਧਰਮ ਦੇ ਸਿਰਜਕ ਨੇ, ਉੱਥੇ ਉਹਨਾਂ ਨੇ ਇੱਕ ਬੜੀ ਵੱਡੀ ਪਰੰਪਰਾ ਦਾ ਵੀ ਆਗਾਜ਼ ਕੀਤਾ। ਉਹ ਪਰੰਪਰਾ ਹੈ ਰਿਟਨ ਟ੍ਰੈਡੀਸ਼ਨ। ਇਹ ਬੜੀ ਕਮਾਲ ਦੀ ਇੱਕ ਗੱਲ ਹੈ ਜਿਹੜੀ ਕਿ ਸਾਨੂੰ ਸਿੱਖਾਂ ਨੂੰ, ਸਾਡੇ ਸਿੱਖਾਂ ਨੂੰ ਹੀ ਦੱਸਣੀ ਚਾਹੀਦੀ ਹੈ। ਸਾਡੇ ਸਿੱਖ ਸਮਾਜ ਨੂੰ ਬਹੁਤ ਘੱਟ ਇਹ ਪਤਾ ਹੈ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਰਿਟਨ ਟ੍ਰੈਡੀਸ਼ਨ ਸਭ ਤੋਂ ਪਹਿਲਾਂ ਜੇ ਯੂਜ਼ ਕੀਤੀ ਸੀ ਤਾਂ ਉਹ ਗੁਰੂ ਨਾਨਕ ਸਾਹਿਬ ਜੀ ਨੇ ਕੀਤੀ ਸੀ। ਇਥੋਂ ਤੱਕ ਕਿ ਜੇ ਅਸੀਂ ਸੁਕਰਾਤ, ਪੈਟਾਗਨ, ਪਾਈਥਾਗੋਰਸ, ਇਹ ਸਾਰਿਆਂ ਦੀਆਂ ਜੇ ਲਿਖਤਾਂ ਵੀ ਲਈਏ ਤਾਂ ਇਹਨਾਂ ਸਾਰਿਆਂ ਦੇ ਵਿੱਚ ਕੀ ਹੈ ਕਿ ਇਹ ਸਾਰੇ ਓਰਲ ਟ੍ਰੈਡੀਸ਼ਨ ਦੇ ਵਿੱਚ ਨੇ। ਦੋ ਟ੍ਰੈਡੀਸ਼ਨਾਂ ਸੀ, ਇੱਕ ਹੈ ਓਰਲ ਟ੍ਰੈਡੀਸ਼ਨ, ਇੱਕ ਹੈ ਰਿਟਨ ਟ੍ਰੈਡੀਸ਼ਨ, ਜਿਸ ਨੂੰ ਕਿ ਮੌਖਿਕ ਪਰੰਪਰਾ ਵੀ ਕਿਹਾ ਜਾਂਦਾ ਤੇ ਲਿਖਤ ਪਰੰਪਰਾ ਵੀ ਕਿਹਾ ਜਾਂਦਾ। ਜਿੰਨੀਆਂ ਵੀ ਲਿਖਤਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਤੋਂ ਬਿਨਾਂ, ਧਰਮ ਗ੍ਰੰਥ ਦੀਆਂ ਲਿਖਤਾਂ ਹੋਣ ਚਾਹੇ ਉਹ ਗ੍ਰੰਥ ਦੀਆਂ ਲਿਖਤਾਂ ਹੋਣ, ਉਹ ਸਾਰੀਆਂ ਲਿਖਤਾਂ ਜਿਹੜੀਆਂ ਨੇ ਉਹ ਓਰਲ ਟ੍ਰੈਡੀਸ਼ਨ ਚੋਂ ਆਈਆਂ ਨੇ, ਸਿਵਾਏ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ। ਗੁਰੂ ਨਾਨਕ ਦੇਵ ਜੀ ਸਭ ਤੋਂ ਵੱਡੇ ਇਸ ਕਰਕੇ ਨੇ, ਇੱਕ ਕਾਰਨ ਇਹ ਹੈ ਕਿ ਉਹਨਾਂ ਨੇ ਜਿਹੜੀ ਵੀ ਬਾਣੀ ਸੀ, ਜੋ ਦੈਵੀ ਨਾਦ ਸੀ, ਉਸ ਨੂੰ ਆਪਣੇ ਹੱਥੀਂ ਲਿਖਵਾਉਣ ਦਾ ਜਿਹੜਾ ਕਾਰਜ ਸੀ ਉਹ ਆਪਣੇ ਹੱਥੀਂ ਸ਼ੁਰੂ ਕਰ ਦਿੱਤਾ। ਇਹ ਸਭ ਤੋਂ ਵੱਡੀ ਸਥਾਪਨਾ ਸੀ, ਜਿਸ ਨੂੰ ਗੁਰਬਾਣੀ ਦੇ ਵਿੱਚ ਵੀ ਗੁਰੂ ਸਾਹਿਬ ਨੇ ਕਿਹਾ ਕਿ ਲਿਖੇ ਬਾਝੋਂ ਸੁਰਤ ਨਾਹੀ ਬੋਲ ਬੋਲ ਗਵਾਈਐ। ਕਿ ਜਿਹੜਾ ਲਿਖਿਆ ਗਿਆ ਉਹ ਫੋਰਐਵਰ ਹੈ, ਜਿਹੜਾ ਅਸੀਂ ਬੋਲ ਰਹੇ ਹਾਂ ਉਹ ਗਵਾਚ ਜਾਂਦਾ ਹੈ, ਉਹ ਹਵਾ ਦੇ ਵਿੱਚ ਗਵਾਚ ਜਾਂਦਾ ਹੈ। ਇਸੇ ਕਰਕੇ ਆਪਾਂ ਕੋਈ ਹੋਰ ਕੰਮਾਂ ਕਾਰਾਂ 'ਚ ਵੀ ਦੇਖਦੇ ਹਾਂ ਜਾਂ ਕਿਸੇ ਪ੍ਰੋਫੈਸ਼ਨ 'ਚ ਦੇਖਦੇ ਹਾਂ ਤਾਂ ਇਹ ਕਿਹਾ ਜਾਂਦਾ ਹੈ ਕਿ ਪਹਿਲਾਂ ਕਾਗਜ਼ ਪ੍ਰੂਵ ਕਰਾਇਆ ਜਾਵੇ, ਪਹਿਲਾਂ ਲਿਖਤੀ ਤੌਰ ਤੇ ਕਾਗਜ਼ ਬਣਾਇਆ ਜਾਵੇ। ਸੋ ਇਹ ਸਪਸ਼ਟ ਹੈ ਨਾ ਕਿ ਲਿਖਤ ਜਿਹੜੀ ਹੈ ਉਹ ਜ਼ਿਆਦਾ ਇੰਪੋਰਟੈਂਟ ਹੈ। ਬਾਕੀ ਜਿੰਨੇ ਧਰਮ ਗ੍ਰੰਥ ਸੀ, ਜੇ ਅਸੀਂ ਸਾਰੇ ਧਰਮ ਗ੍ਰੰਥਾਂ ਦੀ ਗੱਲ ਕਰੀਏ, ਸਾਰੇ ਸਤਿਕਾਰਯੋਗ ਨੇ। ਹਰ ਧਰਮ ਗ੍ਰੰਥ ਦੇ ਵਿੱਚ ਉਸ ਬਾਣੀ ਦਾ, ਉਸ ਦੈਵੀ ਨਾਦ ਦਾ ਪ੍ਰਗਾਸ ਹੋਇਆ ਹੋਇਆ ਹੈ ਜਿਸ ਨੇ ਸਾਨੂੰ ਸੱਚੇ ਰਸਤੇ ਤੇ ਪਾਉਣਾ ਹੈ, ਸਿੱਧੇ ਰਸਤੇ ਤੇ ਪਾਉਣਾ ਹੈ। ਪਰ ਜਦੋਂ ਉਹਨਾਂ ਧਰਮ ਗ੍ਰੰਥਾਂ ਦੀ ਕੰਪਾਈਲੇਸ਼ਨ ਦੀ ਗੱਲ ਆਉਂਦੀ ਹੈ, ਉਹ ਧਰਮ ਗ੍ਰੰਥਾਂ ਦੀ ਲਿਖਤ ਦੀ ਗੱਲ ਆਉਂਦੀ ਹੈ ਕਿ ਉਹ ਲਿਖੇ ਕਦੋਂ ਗਏ, ਤਾਂ ਫਿਰ ਸਾਰੇ ਜਿੰਨੇ ਗੁਰੂ ਨਾਨਕ ਪਾਤਸ਼ਾਹ ਦੁਆਰਾ ਜਿਹੜਾ ਚਲਾਇਆ ਹੋਇਆ ਧਰਮ ਹੈ ਸਿੱਖ ਧਰਮ, ਉਸ ਦੇ ਧਰਮ ਗ੍ਰੰਥ ਤੋਂ ਇਲਾਵਾ ਬਾਕੀ ਜਿੰਨੇ ਧਰਮ ਗ੍ਰੰਥ ਨੇ, ਚਾਹੇ ਉਹ ਹਿੰਦੂ ਧਰਮ ਦੇ ਵੇਦ ਨੇ, ਚਾਹੇ ਉਹ ਇਸਲਾਮ ਧਰਮ ਦਾ ਪਵਿੱਤਰ ਕੁਰਾਨ ਹੈ, ਚਾਹੇ ਉਹ ਈਸਾਈ ਧਰਮ ਦੀ ਬਾਈਬਲ ਹੈ, ਯਹੂਦੀ ਧਰਮ ਦਾ ਪੁਰਾਣਾ ਅਹਿਦਨਾਮਾ ਹੈ, ਬੁੱਧ ਧਰਮ ਦੇ ਜਾਂ ਤ੍ਰਿਪਿਟਕ ਹੈ, ਜਾਂ ਜੈਨ ਧਰਮ ਦੇ ਆਗਮ ਨੇ, ਜਾਂ ਹੋਰ ਜਿੰਨੇ ਵੀ ਧਰਮ ਗ੍ਰੰਥ ਨੇ, ਉਹ ਸਾਰੇ ਉਹਨਾਂ ਧਰਮਾਂ ਦੇ ਪੈਰੋਕਾਰਾਂ ਨੇ ਅੱਗੋਂ ਜਾ ਕੇ ਲਿਖੇ, ਕਿਸੇ ਪੈਗੰਬਰ ਨੇ ਆਪ ਨਹੀਂ ਉਸ ਨੂੰ ਲਿਪੀਬੱਧ ਕੀਤਾ, ਆਪ ਨੂੰ ਕਲਮਬੱਧ ਕੀਤਾ। ਇਕੱਲਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ ਜਿਸ ਦੀ ਜਿਹੜੀ ਸਥਾਪਨਾ ਹੈ ਲਿਖਤ ਪਰੰਪਰਾ ਦੀ, ਉਹ ਗੁਰੂ ਨਾਨਕ ਸਾਹਿਬ ਜੀ ਨੇ ਆਪਣੇ ਹੱਥੀਂ ਕਰ ਦਿੱਤੀ ਤੇ ਉਸੇ ਪਰੰਪਰਾ ਨੂੰ ਹੀ ਅਗਲੇ ਗੁਰੂ ਸਾਹਿਬਾਨ ਨੇ ਜਾਰੀ ਰੱਖਿਆ। ਗੁਰੂ ਅੰਗਦ ਦੇਵ ਜੀ ਨੇ ਉਸੇ ਪਰੰਪਰਾ ਨੂੰ ਕਾਇਮ ਰੱਖਿਆ, ਗੁਰੂ ਅਮਰਦਾਸ ਜੀ ਨੇ ਉਸੇ ਪਰੰਪਰਾ ਨੂੰ ਕਾਇਮ ਰੱਖਿਆ, ਗੁਰੂ ਰਾਮਦਾਸ ਜੀ ਨੇ ਤੇ ਫਿਰ ਗੁਰੂ ਅਰਜਨ ਦੇਵ ਜੀ ਨੇ। ਜਦੋਂ ਸਾਰੀ ਬਾਣੀ ਕਾਫੀ ਮਾਤਰਾ ਦੇ ਵਿੱਚ ਇਕੱਠੀ ਹੋ ਗਈ ਤਾਂ ਗੁਰੂ ਸਾਹਿਬ ਅਰਜਨ ਦੇਵ ਜੀ ਨੇ ਸਾਰੀ ਬਾਣੀ ਨੂੰ ਇਕੱਠਿਆ ਕਰਕੇ ਵਿੱਚ ਇੱਕ ਸੰਪਾਦਨ ਕਰਕੇ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਹੜਾ ਹੈ, ਜਿਸ ਨੂੰ ਅੱਜ ਅਸੀਂ ਗੁਰੂ ਦੇ ਤੌਰ ਤੇ ਸਵੀਕਾਰ ਕੀਤਾ ਹੋਇਆ ਹੈ, ਅਸੀਂ ਮੱਥਾ ਟੇਕਦੇ ਹਾਂ, ਇਹ ਇੱਕ ਗੁਰੂ ਨਾਨਕ ਪਾਤਸ਼ਾਹ ਦੁਆਰਾ ਚਲਾਈ ਹੋਈ ਲਿਖਤ ਪਰੰਪਰਾ ਦੀ ਦੇਣ ਹੈ। ਇਹ ਇੱਕ ਸਭ ਤੋਂ ਵੱਡਾ ਜਿਹੜਾ ਕਾਰਨ ਹੈ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਜਦੋਂ ਅਸੀਂ ਕਹਿੰਦੇ ਹਾਂ ਕਿ ਸਭ ਤੋਂ ਵੱਡਾ ਉਹਨਾਂ ਨੇ ਇੱਕ ਵੱਡੀਆਂ ਸਥਾਪਨਾਵਾਂ ਕੀਤੀਆਂ, ਉਹਨਾਂ ਸਥਾਪਨਾ ਦੇ ਵਿੱਚੋਂ ਇਹ ਇੱਕ ਵੱਡੀ ਸਥਾਪਨਾ ਹੈ।